ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਜਿਹਨੇ ਵੀ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੇਨ ਲਾ ਕੇ ਵਰਕ ਕਿਵੇਂ ਕਰੀਏ। ਇਹ ਕੇਨ ਹੁੰਦੀ ਹੈ, ਇਹ ਵਾਈਟ ਕਲਰ ਦੀ ਆਉਂਦੀ ਹੈ। ਆਪਾਂ ਇਹਨੂੰ ਡਾਈ ਕਰਵਾ ਸਕਦੇ ਹਾਂ ਕਿਸੇ ਵੀ ਕਲਰ 'ਚ, ਵੈਸੇ ਗੋਲਡ ਕਲਰ 'ਚ ਹੀ ਕਰਵਾਵੇ, ਕਿਉਂਕਿ ਆਪਾਂ ਕਲਰਫੁੱਲ ਕਰਾਉਣੇ ਆ ਤਾਂ ਉਹ ਜਦੋਂ ਸੂਟ ਆਪਾਂ ਬਾਰ-ਬਾਰ ਧੋਂਦੇ ਹਾਂ ਤਾਂ ਥੋੜ੍ਹੀ ਫੇਟ ਹੋ ਜਾਂਦੀ ਹੈ। ਸੋ ਗੋਲਡ 'ਚ ਇਹ ਇਸ਼ੂ ਨਹੀਂ ਰਹਿੰਦਾ, ਆਪਾਂ ਕਿਸੇ ਵੀ ਸੂਟ 'ਚ ਲਾਈਏ ਨਾ, ਗੋਲਡ ਕਲਰ ਦੀ ਚੱਲ ਜਾਂਦੀ ਹੈ। ਸੋ ਆਹ ਦੇਖੋ, ਮੈਂ ਪਹਿਲਾਂ ਇੱਕ ਕਰ ਲਿਆ ਆ। ਹੁਣ ਮੈਂ ਤੁਹਾਨੂੰ ਦੱਸੂੰਗੀ ਆਪਾਂ ਕੇਨ ਜੋ ਯੂਜ਼ ਕਰਨੀ ਹੈ, ਕਿਵੇਂ ਯੂਜ਼ ਕਰਨੀ ਹੈ। ਸਭ ਤੋਂ ਫਸਟ ਤੇ ਆਪਾਂ ਕੀ ਕਰਨਾ, ਸੋ ਆਪਾਂ ਫਸਟ ਤੇ ਕੀ ਕਰਨਾ, ਪਹਿਲਾਂ ਸਭ ਤੋਂ ਨੀਚੇ ਆਪਾਂ ਕੇਨ ਲਗਾ ਲੈਣੀ ਆ। ਉਸ ਤੋਂ ਬਾਅਦ ਆਪਾਂ ਉੱਪਰ ਲਾ ਲੈਣਾ ਪੇਸਟਿੰਗ ਪੇਪਰ। ਵੈਸੇ ਇਹ ਚੀਜ਼ ਤੁਸੀਂ ਵਿਦਆਊਟ ਪੇਸਟਿੰਗ ਵਾਲੀ ਯੂਜ਼ ਕਰਿਓ, ਡਬਲ ਲਾ ਲਓ, ਠੀਕ ਹੈ, ਤਾਂ ਕਿ ਜਿੱਥੋਂ ਆਪਾਂ ਕੱਪੜਾ ਕੱਟਾਂਗੇ ਤਾਂ ਉੱਥੋਂ ਇਹ ਆਸਾਨੀ ਨਾਲ ਨਿਕਲ ਜੇ। ਉਸ ਤੋਂ ਬਾਅਦ ਆਪਾਂ ਲਾਉਣੀ ਆ ਉੱਪਰ ਸਟੱਫ। ਆਪਣਾ ਜਿਵੇਂ ਵੀ ਮਾਰਜਨ ਆਪਾਂ ਕਰਿਆ ਹੋਊਗਾ ਆਪਣੀ ਅਕੋਰਡਿੰਗ ਉਸ ਤਰ੍ਹਾਂ ਲਾ ਲੇ। ਸੋ ਆਪਾਂ ਇਸ ਤਰ੍ਹਾਂ ਇਹਨੂੰ ਬਿਲਕੁਲ ਸੈੱਟ ਕਰ ਲੈਣਾ। ਨੀਚੇ ਕੇਨ, ਨੀਚੇ ਆਪਾਂ ਕੇਨ ਲਾਉਣੀ ਆ, ਫਿਰ ਪੇਪਰ ਲਾਉਣਾ, ਉਸ ਤੋਂ ਬਾਅਦ ਆਪਾਂ ਕੱਪੜਾ ਲਾ ਲੈਣਾ। ਹੁਣ ਮੈਂ ਤੁਹਾਨੂੰ ਇਹ ਮਸ਼ੀਨ ਚਲਾ ਕੇ ਤੁਹਾਨੂੰ ਅੱਗੇ ਦੱਸਦੀ ਹਾਂ। ਹੁਣ ਆਪਾਂ ਇਹਨਾਂ ਥੱਲੇ ਸਿੰਪਲ ਲਾਈਨ ਆਊਗੀ, ਪਹਿਲਾਂ ਸਿੰਪਲ ਲਾਈਨ ਲਾਵਾਂਗੇ। ਉਸ ਤੋਂ ਬਾਅਦ ਆਪਾਂ ਕੱਪੜੇ ਦੀ ਕਟਿੰਗ ਕਰਾਂਗੇ ਉੱਪਰ ਵਾਲੇ ਦੀ। ਹੁਣ ਸਿੰਪਲ ਇੱਕ ਲਾਈਨ ਆ ਗਈ ਆ। ਹੁਣ ਆਪਾਂ ਇਹਦੇ ਉੱਪਰੋਂ ਆਹ ਕੱਟ ਲਾਂਗੇ ਕੱਪੜਾ ਸੂਟ ਵਾਲਾ। ਇਸ ਤਰ੍ਹਾਂ ਇਹਦੇ ਕਿਤੇ ਵੀ ਫੜ ਕੇ ਇੱਕ ਵਾਰੀ ਤੁਸੀਂ ਟੱਕ ਲਾ ਲਓ ਛੋਟਾ ਜਿਹਾ ਇਸ ਤਰ੍ਹਾਂ। ਉਸ ਤੋਂ ਬਾਅਦ ਐ ਸੀਨ ਦੇ ਨਾਲ ਨਾਲ ਵਧੀਆ ਫਿਨਿਸ਼ਿੰਗ ਦੇ ਨਾਲ ਇਹਦੀ ਕਟਿੰਗ ਕਰਾਂਗੇ ਆਪਾਂ। ਦੋਨੋਂ ਸਾਈਡ ਤੋਂ ਵਧੀਆ ਫਿਨਿਸ਼ਿੰਗ ਨਾਲ ਕੱਟੀ ਕਟਿੰਗ ਕਰਨੀ ਆਪਾਂ ਇਹਦੀ।
ਇਸ ਤਰ੍ਹਾਂ ਆਪਾਂ ਇਹਨੂੰ ਫੁੱਲ ਫਿਨਿਸ਼ਿੰਗ ਨਾਲ ਕਟਿੰਗ ਕਰ ਲਾਂਗੇ ਇਹਦੀ। ਉਸ ਤੋਂ ਬਾਅਦ ਆਪਾਂ ਇਹਨੂੰ ਦੁਬਾਰੇ ਅਟੈਚ ਕਰ ਲਾਂਗੇ ਅਤੇ ਇਹਦੇ ਉੱਤੋਂ ਹੁਣ ਫਿਰ ਇੱਕ ਸਿੰਪਲ ਲਾਈਨ ਹੋਰ ਆਊਗੀ, ਆਪਾਂ ਉਹ ਮਾਰਕ ਕਰ ਲਾਂਗੇ। ਹੁਣ ਇਹਦੇ ਉੱਤੋਂ ਇਹ ਉੱਤੋਂ ਹੋਰ ਫਿਨਿਸ਼ਿੰਗ ਦਊਗੀ, ਯਾਨੀ ਕਿ ਚੌੜੀ ਪੱਟੀ ਵਾਲੀ ਵਾਲਾ ਵਰਕ ਹੋਊਗਾ। ਜਦੋਂ ਵੀ ਆਪਾਂ ਡਿਜ਼ਾਈਨ ਰੈਡੀ ਕਰਾਉਣਾ, ਵਧੀਆ ਡਿਜ਼ਾਈਨਰ ਤੋਂ ਰੈਡੀ ਕਰਵਾਓ ਤੁਸੀਂ ਡਿਜ਼ਾਈਨ, ਹੈ ਨਾ, ਵੀ ਡਿਜ਼ਾਈਨ ਪ੍ਰੋਪਰ ਬਣਿਆ ਹੋਵੇ ਵਧੀਆ ਪੈਚ ਵਰਕ ਵਾਲਾ, ਤਾਂ ਜਿੰਨਾ ਡਿਜ਼ਾਈਨ ਆਪਣਾ ਪ੍ਰੋਪਰ ਹੋਊਗਾ ਉਨੀ ਆਪਣੀ ਫਿਨਿਸ਼ਿੰਗ ਵਧੀਆ ਆਊਗੀ। ਜ਼ਿਆਦਾਤਰ ਫਿਨਿਸ਼ਿੰਗ ਆਪਣੇ ਡਿਜ਼ਾਈਨ 'ਤੇ ਹੀ ਡਿਪੈਂਡ ਕਰਦੀ ਹੈ ਵੀ ਆਪਣਾ ਡਿਜ਼ਾਈਨ ਕਿਵੇਂ ਦਾ ਰੈਡੀ ਹੋਇਆ, ਉਹਦੇ ਅਕੋਰਡਿੰਗ ਹੀ ਆਪਣੀ ਫਿਨਿਸ਼ਿੰਗ ਨੇ ਆਉਣਾ ਗਾ। ਸੋ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪੂਰਾ ਕੰਪਲੀਟ ਕਰ ਲੈਣਾ। ਵਿੱਚੋਂ ਵੀ ਜਿਹੜਾ ਆਹ ਜਗ੍ਹਾ 'ਤੇ ਆਪਣਾ ਜਿੰਨਾ ਵਰਕ ਹੋਣਾ ਆਪਾਂ ਉਹ ਵੀ ਕੰਪਲੀਟ ਕਰਕੇ ਉਸ ਤੋਂ ਬਾਅਦ ਆਪਾਂ ਨੀਚੋਂ ਜਿਹੜੀ ਕੇਨ ਆ ਉਹਨੂੰ ਕਟਿੰਗ ਕਰਾਂਗੇ। ਮੈਂ ਤੁਹਾਨੂੰ ਸਾਰਾ ਪ੍ਰੋਪਰ ਦਿਖਾਊਂ, ਤੁਸੀਂ ਵੀਡੀਓ ਦੇ ਲਾਸਟ ਤਾਈਂ ਬਣੇ ਰਹੋ, ਪਲੀਜ਼ ਸਕਿਪ ਨਾ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਨ੍ਹਾਂ ਨੂੰ ਲੋੜ ਹੈ, ਜ਼ਰੂਰਤ ਹੈ, ਉਹਨਾਂ ਤਾਈਂ ਜਾ ਸਕੇ ਅਤੇ ਆਪਣੇ ਨਾਲ ਹੋਰ ਲੋਕ ਜੁੜ ਸਕਣ। ਕਿਸੇ ਵੀ ਚੀਜ਼ ਦੀ ਜਾਣਕਾਰੀ ਹੈ, ਕੋਈ ਵੈਸੇ ਛੋਟੀ ਮੋਟੀ ਦਿੱਕਤ ਹੈ ਮਸ਼ੀਨ 'ਚ ਜਾਂ ਫਿਰ ਕਿਸੇ ਵਰਕ ਬਾਰੇ ਕੋਈ ਪੁੱਛਣਾ ਹੈ, ਕੁਛ ਵੀ ਪੁੱਛਣਾ ਹੈ, ਤੁਸੀਂ ਮੈਨੂੰ ਮੇਰਾ ਨੰਬਰ ਉੱਪਰ ਮੈਂਸ਼ਨ ਹੈ, ਮੈਨੂੰ ਪੁੱਛ ਸਕਦੇ ਹੋ। ਉਹਦੀ ਕੋਈ ਪੇਮੈਂਟ ਨਹੀਂ ਹੈ, ਤੁਸੀਂ ਮੈਨੂੰ ਕਿਸੇ ਵੀ ਟਾਈਮ ਪੁੱਛ ਸਕਦੇ ਹੋ, WhatsApp 'ਤੇ ਮੈਸੇਜ ਕਰ ਸਕਦੇ ਹੋ, ਉਹਦੀ ਕੋਈ ਪੇਮੈਂਟ ਨਹੀਂ ਹੋਊਗੀ। ਹਾਂਜੀ, ਹੁਣ ਆਪਾਂ ਵਿਚਲਾ ਵਿਚਲਾ ਸਾਰਾ ਵਰਕ ਕਰ ਲੈਣਾ। ਇਸ ਤੋਂ ਬਾਅਦ ਆਪਾਂ ਇਹਦੀ ਬੈਕ ਸਾਈਡ ਤੋਂ ਕੇਨ ਕੱਟਾਂਗੇ। ਕੇਨ ਆਪਾਂ ਆਹ ਜਗ੍ਹਾ ਤੋਂ ਨਹੀਂ ਕੱਟਣੀ, ਕਿਉਂਕਿ ਨਹੀਂ ਫਿਰ ਆਹ ਜਗ੍ਹਾ ਤੋਂ ਨਿਕਲ ਜਾਂਦੀ ਹੈ ਵਿਚਾਰੀ, ਠੀਕ ਹੈ। ਇੱਧਰੋਂ ਇੱਧਰਲੀ ਸਾਈਡ ਤੋਂ ਆਪਾਂ ਕੱਟਾਂਗੇ ਅਤੇ ਥੋੜ੍ਹਾ ਦੂਰੋਂ ਦੂਰੋਂ ਕੱਟਾਂਗੇ, ਬਿਲਕੁਲ ਨਾਲ ਨਾਲ ਕੇਨ ਨਹੀਂ ਕੱਟਣੀ ਹੈਗੀ ਆਪਾਂ। ਅਤੇ ਇੱਥੇ ਆਪਾਂ ਨਾਲ ਹੀ ਜੁਆਇੰਟ ਹੀ ਰੱਖਣੀ ਆ, ਉਵੇਂ ਉੱਤੇ ਵਰਕ ਕਰ ਲੈਣਾ, ਅੰਦਰਲੀ ਸਾਈਡ ਤੋਂ ਨਹੀਂ ਕੱਟਣੀ, ਸਿਰਫ ਆਪਾਂ ਬਾਹਰਲੀ ਸਾਈਡ ਤੋਂ ਹੀ ਕੱਟਣੀ ਆ। ਆਪਾਂ ਇਸ ਤਰ੍ਹਾਂ ਇੱਕ ਵਾਰੀ ਛੋਟਾ ਜਿਹਾ ਟੱਕ ਲਾ ਲੈਣਾ, ਉਸ ਤੋਂ ਬਾਅਦ ਇੰਨਾ ਇੰਨਾ ਛੱਡ ਕੇ ਇਹਨੂੰ ਕੱਟਣਾ। ਤੁਹਾਨੂੰ ਜਿਹੜੀ ਵੀ ਚੀਜ਼ ਨਾਲ ਈਜ਼ੀ ਲੱਗੇ ਤੁਸੀਂ ਉਸੇ ਚੀਜ਼ ਨਾਲ ਕੱਟ ਲੈਣਾ। ਥੋੜ੍ਹੀ ਇਹ ਕੇਨ ਹਾਰਡ ਹੁੰਦੀ ਆ, ਸੋ ਮਸ਼ੀਨ ਨਾਲ ਆਈ ਕੈਂਚੀ ਨਾਲ ਨਹੀਂ ਕੱਟੀ ਜਾਣੀ, ਕਿਉਂਕਿ ਉਹ ਕੈਂਚੀ ਫਿਰ ਮੁੜ ਜਾਣੀ ਆਪਣੀ ਜੇ ਆਪਾਂ ਉਹਦੇ ਨਾਲ ਟਰਾਈ ਕਰਾਂਗੇ ਇਹਨੂੰ। ਇਹ ਵੈਸੇ ਇੰਨੀ ਹਾਰਡ ਵੀ ਨਹੀਂ ਹੁੰਦੀ। ਨੀਚੇ ਹੁਣ ਲਾਈਨਿੰਗ ਲੱਗ ਗਈ ਅਤੇ ਉਸ ਤੋਂ ਬਾਅਦ ਇਹ ਆਈ ਨਹੀਂ ਵੀ ਆਪਣੀ ਕਿਸੇ ਬਾਡੀ ਪਾਰਟ 'ਤੇ ਚੁੱਭੂਗੀ। ਉਸ ਤੋਂ ਬਾਅਦ ਇਹਨੂੰ ਆਪਾਂ, ਕਿਉਂਕਿ ਉੱਪਰ ਤੇ ਨੀਚੇ ਵਾਲਾ ਪਾਰਟ ਆਪਾਂ ਕਰਨਾ ਤਾਂ ਉਹਦੇ ਵਿੱਚ ਨਹੀਂ ਆਪਾਂ ਕੇਨ ਕਰਨੀ।
ਇਸ ਤਰ੍ਹਾਂ ਕੇਨ ਨੂੰ ਆਪਾਂ ਪਾਸੇ ਕੱਢ ਲੈਣਾ। ਤਰ੍ਹਾਂ ਮੋੜ ਲਾਂਗੇ ਆਪਾਂ, ਇਧਰੋਂ ਵੀ ਇਸ ਤਰ੍ਹਾਂ ਹੀ ਕੱਟ ਲਾਂਗੇ। ਇਹਨੂੰ ਇਧਰੋਂ ਐ ਮੋੜ ਲਾਂਗੇ। ਹੁਣ ਆਪਾਂ ਇਹਨੂੰ ਦੁਬਾਰੇ ਮਸ਼ੀਨ 'ਚ ਅਟੈਚ ਕਰਾਂਗੇ। ਜਦੋਂ ਤੁਸੀਂ ਮਸ਼ੀਨ 'ਚ ਅਟੈਚ ਕਰਨੀ ਹੈ, ਇੱਧਰਲੀ ਕੇਨ ਨੂੰ ਇੱਧਰ ਕੱਢ ਕੇ ਤੇ ਇੱਧਰ ਪਿੱਛੇ ਵਾਲੀ ਨੂੰ ਉੱਪਰ ਨੂੰ ਕੱਢ ਕੇ ਫਿਰ ਨਾਲ ਅਟੈਚ ਕਰਨੀ ਹੈ। ਬਸ ਆਪਾਂ ਇਸ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਿੱਚ ਅਟੈਚ ਕਰ ਲਿਆ। ਜਿਹੜੀ ਇੱਧਰੋਂ ਕੱਟੀ ਸੀ ਉਹ ਐ ਨੀਚੇ ਕੱਢ ਲਈ ਆਪਾਂ ਤੇ ਇੱਧਰਲੀ ਇੱਧਰ ਨੂੰ ਕੱਢ ਲੈਣੀ ਹੈ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਨੀਚੇ ਤੇ ਉੱਪਰ ਪਾਰਟ ਬਣਨਾ, ਉਹ ਪਾਰਟ ਬਣਾ ਦੇਣਾ। ਸੋ ਆਹ ਦੇਖੋ ਆਪਣੀ ਫਾਈਨਲ ਲੁੱਕ। ਸੋ ਉੱਪਰੋਂ ਆਪਾਂ ਇੱਥੋਂ ਪੇਸਟਿੰਗ, ਜੇ ਆਪਾਂ ਵਿਦਆਊਟ ਪੇਸਟਿੰਗ ਪੇਪਰ ਲਾਵਾਂਗੇ ਤਾਂ ਉਹ ਐਟੋਮੈਟਿਕ ਜਦੋਂ ਆਪਾਂ ਐਂ ਫੜ ਕੇ ਖਿੱਚਾਂਗੇ ਤਾਂ ਲਹਿ ਜਾਣਾ, ਈਜ਼ੀ ਲਹਿ ਜਾਣਾ। ਬੈਕ ਸਾਈਡ ਇਹਦੀ ਇਸ ਤਰ੍ਹਾਂ ਰਹੂਗੀ। ਇਹ ਜਦੋਂ ਆਪਣੇ ਸਟੱਫ ਦੇ ਥੱਲੇ ਲਾਈਨਿੰਗ ਲੱਗ ਗਈ ਸੂਟ ਤੇ ਨਾ, ਫਿਰ ਇਹ ਚੀਜ਼ ਨੇ ਬਿਲਕੁਲ ਵੀ ਨਹੀਂ ਚੁੱਭਣਾ। ਬਹੁਤ ਹੀ ਸੌਫਟ ਹੁੰਦੀ ਹੈ ਇਹ, ਯਾਨੀ ਕਿ ਆਪਾਂ ਛੋਟੀ ਕੈਂਚੀ ਨਾਲ ਨਹੀਂ ਕੱਟ ਸਕਦੇ, ਐਨੀ ਵੀ ਸੌਫਟ ਨਹੀਂ ਹੁੰਦੀ, ਬਟ ਇਹ ਆਪਣੇ ਬਾਡੀ ਪਾਰਟਸ ਤੇ ਚੁੱਭਦੀ ਵੀ ਨਹੀਂ ਹੈ ਵੀ ਆਪਣੇ ਚੁੱਭੂਗੀ। ਇਹਨੂੰ ਇਸ ਤਰ੍ਹਾਂ ਕਰ ਲੈਣਾ। ਇਹ ਇਹਦੀ ਬੈਕ ਲੁੱਕ ਹੈ ਅਤੇ ਇਹ ਇਹਦਾ ਫਰੰਟ ਲੁੱਕ ਹੈ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣਦੀ ਹੈ ਅਤੇ ਹੁਣ ਟ੍ਰੈਂਡਿੰਗ ਵੀ ਹੈ ਇਹ ਚੀਜ਼। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਅਤੇ ਹੋਰ ਕਿਸੇ ਵੀ ਤਰ੍ਹਾਂ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ ਤਾਂ ਮੈਨੂੰ ਪਲੀਜ਼ ਕਮੈਂਟ ਕਰੋ ਜਾਂ ਮੇਰੇ ਨੰਬਰ ਤੇ WhatsApp message ਕਰੋ, ਕਾਲ ਕਰੋ। ਤੁਸੀਂ ਕਿਸੇ ਵੀ ਟਾਈਮ ਕੁਝ ਵੀ ਚੀਜ਼ ਪੁੱਛ ਸਕਦੇ ਹੋ ਮੈਨੂੰ। ਸੋ ਧੰਨਵਾਦ, thank you.